ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਦੇਖੋ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਆ ਉਹ ਤੁਹਾਡੀ ਹੁਣ 20 ਤੋਂ 25 ਦਿਨ ਜਿਹੜੇ ਹੈਗੇ ਸਾਰਾ ਲੰਮਾ ਪ੍ਰੋਸੈਸ ਹੈ। 20 ਤੋਂ 25 ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆ ਜੂਗੀ ਤੇ ਉਸ ਸਮੇਂ ਤੁਹਾਡੇ ਜਿਹੜੇ ਸਾਰੇ ਡਾਕੂਮੈਂਟ ਉੱਥੇ ਤੁਹਾਨੂੰ ਲੈ ਕੇ ਜਾਣੇ ਪੈਣਗੇ। ਤੇ ਇਹਨਾਂ ਚੀਜ਼ਾਂ ਬਾਰੇ ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਕਿਹੜੇ ਕਿਹੜੇ ਡਾਕੂਮੈਂਟਸ ਨੇ ਤੇ ਸਾਰਾ ਕੁਛ, ਜਿਹੜੇ ਬੱਚਿਆਂ ਦੀਆਂ ਗਲਤੀਆਂ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ, ਠੀਕ ਹੈ। ਤੇ ਆਪਾਂ ਸਾਰੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਆ। ਤੇ ਇੱਕ ਕੁਛ ਬੱਚਿਆਂ ਦੇ ਜਿਹੜੇ ਕਮੈਂਟ ਆ ਰਹੇ ਸੀ, ਡਾਊਟ ਆ ਰਹੇ ਸੀ, ਸਰ ਜਿਹੜੀ ਵੀਡੀਓ ਦੀ ਲੈਂਗੁਏਜ ਉਹ ਨਹੀਂ ਚੇਂਜ ਹੁੰਦੀ, ਕਿਰਪਾ ਕਰਕੇ ਜਿਹੜੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਸੈਟਿੰਗ ਦੇ ਵਿੱਚ ਜਾ ਕੇ ਆਪਣੀ YouTube ਦੀ ਸੈਟਿੰਗ ਦੇ ਵਿੱਚ ਜਿੱਥੇ ਵੀਡੀਓ ਖੁੱਲ੍ਹ ਰਹੀ ਹੈ ਤਾਂ ਨੀਚੇ ਜਦੋਂ ਤੁਸੀਂ ਸਮਝੋ ਇਹ ਤੁਹਾਡੀ ਸਕਰੀਨ ਹੈ, ਠੀਕ ਹੈ, ਨੀਚੇ ਸੈਟਿੰਗ ਹੋਊਗੀ, ਉੱਥੇ ਜਾ ਕੇ ਤੁਸੀਂ ਆਡੀਓ ਟਰੈਕ ਚੇਂਜ ਕਰ ਲਿਓ, ਉੱਥੋਂ ਤੁਹਾਡਾ ਜਿਹੜਾ ਹੈਗਾ ਪੰਜਾਬੀ ਲੈਂਗੁਏਜ ਦੇ ਵਿੱਚ ਇਹ ਸਾਰੀ ਵੀਡੀਓ ਆ ਜਾਊਗੀ। ਤੇ ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਬੱਚਿਆਂ ਦੇ ਹੁਣ ਅੱਗੇ ਡਾਕੂਮੈਂਟ ਵੈਰੀਫਿਕੇਸ਼ਨ ਆ। ਤੇ ਜਿਹੜੇ ਬੱਚਿਆਂ ਦੇ ਹੁਣ ਡਾਊਟ ਆ ਰਹੇ ਸੀ, ਇੱਕ ਅੱਧੇ ਜਿਹੜੇ ਹੈਗੇ ਮਤਲਬ ਕਿ ਆਪਾਂ ਕੱਲ੍ਹ ਵੀਡੀਓ ਅਪਲੋਡ ਕਰੀ ਸੀ ਡਾਊਟ ਦੇ ਰਿਲੇਟਡ, ਉਸ ਬੱਚਿਆਂ ਦੇ ਮਤਲਬ ਉਹ ਵੀਡੀਓ ਦੇ ਨੀਚੇ ਬਹੁਤ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਨਾ ਬਲਕੀ ਬਲਕੀ ਕਮੈਂਟ ਆਏ ਸੀਗੇ। ਤੇ ਉਹ ਆਪਾਂ ਹੁਣ ਇੱਕ ਆਪਾਂ ਇਹ ਵੀਡੀਓ ਬਣਾ ਕੇ ਤੁਹਾਨੂੰ ਦੇ ਦੇਣੇ ਆ, ਇਹਦੇ ਵਿੱਚ ਜਿੰਨੇ ਕੁ ਬੱਚਿਆਂ ਦੇ ਡਾਊਟ ਕਲੀਅਰ ਹੁੰਦੇ ਆਪਾਂ ਕਰ ਦਾਂਗੇ। ਤੇ ਇੱਕ ਤੁਹਾਨੂੰ ਜਿਹੜੀ ਹੈਗੀ ਅਗਰ ਕਿਸੇ ਬੱਚੇ ਦਾ ਡਾਊਟ ਰਹਿ ਗਿਆ ਤਾਂ ਆਪਾਂ ਦੂਜੀ ਵੀਡੀਓ ਦੇ ਵਿੱਚ ਨਾਲ ਦੀ ਨਾਲ ਕਲੀਅਰ ਕਰ ਦਾਂਗੇ। ਤੇ ਹੁਣ ਜਿਹੜੀ ਅੱਜ ਦੀ ਆਪਣਾ ਵੀਡੀਓ ਸਟਾਰਟ ਕਰਦੇ ਹਾਂ। ਤੇ ਹੁਣ ਤੁਹਾਡੇ ਜਿਹੜੇ ਬਾਕੀ ਕੋਈ ਐਫੀਡੇਵਿਟ ਦਾ ਹੋ ਗਿਆ, ਦੇਖੋ ਆਪਾਂ ਤਿੰਨ ਚਾਰ ਵੀਡੀਓ ਇਹ ਤੋਂ ਪਹਿਲਾਂ ਪਾ ਚੁੱਕੇ ਹਾਂ। ਐਫੀਡੇਵਿਟ ਵਾਲਾ ਵੀ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਊਗਾ ਕਿ ਕਿਸ ਤਰੀਕੇ ਨਾਲ ਬਣਾਉਣਾ ਜਾਂ ਕਿਹੜੀਆਂ ਕਿਹੜੀਆਂ ਗਲਤੀਆਂ ਲਈ ਬਣੂਗਾ। ਤੇ ਕੁਛ ਦਾ ਮੋਬਾਇਲ ਨੰਬਰ, ਡੀਜੀ ਲੋਕਰ ਵਾਲੇ ਜਿਹੜੇ ਸਰਟੀਫਿਕੇਟ ਨੇ ਉਹਨਾਂ ਦੀ ਸਾਰੀਆਂ ਪ੍ਰੋਬਲਮਸ ਨੇ। ਅੱਜ ਆਪਾਂ ਉਹ ਸ਼ੇਅਰ ਜਿਹੜੀਆਂ ਹੈਗੀਆਂ ਤੁਹਾਨੂੰ ਸਾਰਿਆਂ ਨੂੰ ਉਹਦਾ ਸੋਲਿਊਸ਼ਨ ਦੱਸਾਂਗੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਆਪਾਂ ਡੀਜੀ ਲੋਕਰ ਵਾਲੀ ਚੀਜ਼ ਨੂੰ ਕਨਫਰਮ ਜਿਹੜਾ ਹੈਗਾ ਆਪਾਂ ਕਨਫਰਮ ਕਰ ਦਈਏ, ਠੀਕ ਹੈ, ਤੁਹਾਨੂੰ ਇਹਦਾ ਜਿਹੜਾ ਸੋਲਿਊਸ਼ਨ ਦੇ ਦਈਏ। ਜਿਹੜਾ ਪਲੱਸ 2 ਦੇ ਡੀਜੀ ਲੋਕਰ ਵਾਲੇ ਇਹ ਬੱਚੇ ਨੇ ਦਾ ਕਹਿਣਾ ਸੀ ਕਿ 2020 'ਚ ਮੈਂ ਕਰੋਨਾ 'ਚ ਕਰੀ ਹੋਈ ਹੈ, ਮਤਲਬ ਕਿ ਉਦੋਂ ਓਰੀਜਨਲ ਨਹੀਂ ਦਿੱਤੇ, ਡੀਜੀ ਲੋਕਰ ਵਾਲੇ ਦਿੱਤੇ ਨੇ। ਅਗਰ ਤੁਸੀਂ ਡੀਜੀ ਲੋਕਰ ਵਾਲਾ ਜਿਹੜਾ ਸਰਟੀਫਿਕੇਟ ਆ ਤੁਸੀਂ ਨਾਲ ਲਾਇਆ ਹੋਇਆ ਨਾ, ਫੋਰਮ ਅਪਲਾਈ ਕਰਨ ਵੇਲੇ ਤੁਸੀਂ ਡੀਜੀ ਲੋਕਰ ਵਾਲੇ ਹੀ ਜਿਹੜਾ ਹੈਗਾ ਮਤਲਬ ਕਿ ਸਰਟੀਫਿਕੇਟ ਲਾਇਆ ਸੀ, ਤਾਂ ਤੁਸੀਂ ਇਹੀ ਓਰੀਜਨਲ, ਇਹੀ ਤੁਹਾਡਾ ਓਰੀਜਨਲ ਹੈ, ਤੁਸੀਂ ਡੀਜੀ ਲੋਕਰ ਵਾਲੀ ਨਾਲ ਲੈ ਜਾਓ, ਠੀਕ ਹੈ। ਤੇ ਡੀਜੀ ਲੋਕਰ ਵਾਲਾ ਜਦੋਂ ਨਾਲ ਲੈ ਜਾਓਗੇ ਤੇ ਜਿਹੜਾ ਹੈਗਾ ਉਹ ਇਹਦੀ ਇਸੇ ਦੀ ਤਿੰਨ ਚਾਰ ਫੋਟੋ ਕਾਪੀਜ਼ ਕਰਾ ਕੇ ਉੱਤੇ ਸਾਈਨ ਕਰਵਾ ਕੇ ਲੈ ਜਾਓ ਆਪਦੇ, ਹੋਰ ਕੋਈ ਇਸ਼ੂ ਨਹੀਂ ਹੈਗਾ। ਅਗਰ ਤੁਹਾਨੂੰ PSCB ਨੇ ਜਦੋਂ ਤੁਹਾਨੂੰ ਇਸ਼ੂ ਨਹੀਂ ਕਰੇ ਸਰਟੀਫਿਕੇਟ ਤਾਂ ਤੁਹਾਡੇ ਜਿਹੜੇ ਹੈਗਾ ਇਹੀ ਚੱਲ ਪਾਉਣਗੇ, ਕੋਈ ਇਸ਼ੂ ਨਹੀਂ ਹੈਗਾ। ਬਾਕੀ ਅਗਰ ਤੁਸੀਂ ਕਢਾਉਣਾ ਚਾਹੋ ਤਾਂ PSSSB board Mohali ਤੋਂ ਆਪਦਾ ਜਿਹੜਾ ਹੈਗਾ ਸਰਟੀਫਿਕੇਟ ਆ ਹੁਣ ਵੀ ਨਵਾਂ ਲੈ ਸਕਦੇ ਹੋ, ਠੀਕ ਹੈ। ਬਾਕੀ ਕੋਈ ਇਸ਼ੂ ਨਹੀਂ ਹੈਗਾ, ਅਗਰ PSCB ਨੇ ਤੁਹਾਨੂੰ ਇਸ਼ੂ ਹੀ ਨਹੀਂ ਕਰੇ ਸਰਟੀਫਿਕੇਟ ਤਾਂ ਤੁਹਾਡੇ ਇਹੀ ਸਰਟੀਫਿਕੇਟ ਚੱਲ ਪਾਉਣਗੇ, ਠੀਕ ਹੈ। ਤੇ ਇੱਕ ਬੱਚੇ ਦਾ ਡਾਊਟ ਸੀਗਾ ਕਿ ਉਹ ਅਗਰ ਇਹ ਬੱਚਾ ਉਹ ਵੀਡੀਓ ਦੇਖੂਗਾ ਤਾਂ ਦੇਖੋ ਜਿਹੜਾ ਹੈਗਾ ਇਹ ਮਤਲਬ ਕਿ ਡਿਸਟ੍ਰਿਕਟ ਕੈਡਰ ਦੀ ਪ੍ਰੈਫਰੈਂਸ ਭਰੀ ਗਈ ਸੀ, ਸਿਰਫ ਆਰਮਡ ਦੀ ਨਹੀਂ ਭਰੀ। ਤਾਂ ਇਹ ਮੈਂ ਤਾਂ ਤੁਹਾਨੂੰ ਦੇਖੋ ਇਹੀ ਸੋਲਿਊਸ਼ਨ ਦੇਣਾ ਚਾਹੁੰਦਾ ਹਰਮਨ ਸਿੰਘ ਕਿ ਤੁਸੀਂ ਇਸ ਚੀਜ਼ ਦਾ ਐਫੀਡੇਵਿਟ ਕਰਵਾ ਲਿਓ ਕਿ ਜਿਹੜੀ ਹੈਗੀ ਆ ਬਾਈ Mistake ਡਿਸਟ੍ਰਿਕਟ ਦੀ ਸਿਰਫ ਪ੍ਰੈਫਰੈਂਸ ਭਰੀ ਗਈ, ਆਰਮਡ 'ਤੇ ਕਲਿੱਕ ਕਰਨਾ ਭੁੱਲ ਗਏ, ਇਹੀ ਮਤਲਬ ਕਿ ਸੋਲਿਊਸ਼ਨ ਹੈ, ਹੋਰ ਇਸ ਚੀਜ਼ ਦਾ ਕੋਈ ਸੋਲਿਊਸ਼ਨ ਨਹੀਂ ਹੈਗਾ।
ਮੇਬੀ ਹੁਣ ਜਦ ਤੁਸੀਂ ਰੱਬ ਅੱਗੇ ਅਰਦਾਸ ਕਰ ਸਕਦੇ ਹੋ ਕਿ ਡਿਸਟ੍ਰਿਕਟ ਦੇ ਵਿੱਚ ਨੰਬਰ ਪੈ ਜੇ, ਪਰ ਅਗਰ ਤੁਹਾਨੂੰ ਲੱਗਦਾ ਕਿ ਅਗਰ ਵੀ ਇਸ ਚੀਜ਼ ਨਾਲ ਨਹੀਂ ਹੋਣਾ ਤਾਂ ਤੁਸੀਂ ਐਫੀਡੇਵਿਟ ਕਰਵਾ ਕੇ ਦੇਖ ਲਓ, ਅਗਰ ਕੁਛ ਬਣਦਾ ਹੋਇਆ ਤਾਂ ਠੀਕ ਹੈ, ਨਹੀਂ ਫਿਰ ਇਸ ਚੀਜ਼ ਦਾ ਕੋਈ ਸੋਲਿਊਸ਼ਨ ਨਹੀਂ, ਆਪਣੀ ਜਿਹੜੀ ਹੈਗੀ ਤਿਆਰੀ ਕਰਦੇ ਰਹੋ, ਠੀਕ ਹੈ। ਅਤੇ ਇੱਕ ਲੜਕੀ ਦਾ ਇਸ ਦਾ ਡਾਊਟ ਸੀ ਕੰਜਲੀ ਦਾ, ਠੀਕ ਹੈ। ਇਹ ਨਾ ਮਤਲਬ ਕਿ ਕੱਲ੍ਹ ਇਸ ਲੜਕੀ ਦਾ ਡਾਊਟ ਸੀ ਕਿ ਜਿਹੜੀਆਂ Other state girls ਨੇਗੀਆਂ ਉਹਨਾਂ ਦੀ DV cut off ਕਿੰਨਾ 'ਚ ਉਹ ਹੋਊਗੀ ਅਤੇ ਫਾਈਨਲ ਕੱਟ ਆਫ ਕਿਹਦੇ ਵਿੱਚ ਜਿਹੜੀ ਹੈਗੀ ਮੈਜ਼ਰ ਕਰੀ ਜਾਊਗੀ। ਦੇਖੋ, ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ ਆ, ਉਹ ਜਨਰਲ ਗਰਲਸ ਕਾਊਂਟ ਕਰੀ ਜਾਊਗੀ, ਠੀਕ ਹੈ। ਜਿੰਨੀ ਵੀ ਕੁੜੀਆਂ ਦੀ ਕੱਟ ਆਫ ਹੋਊਗੀ, ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ ਉਸੇ ਬਰਾਬਰ ਹੋਊਗੀ, ਅਤੇ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆ ਉਹ ਓਪਨ ਅਨਰਿਜ਼ਰਵਡ ਜਿਹੜੀ ਮੇਲ ਜਨਰਲ ਕੈਟਾਗਰੀ ਹੈ ਉਹਦੇ ਵਿੱਚ ਜਿਹੜੀ ਹੈਗੀ ਕਾਊਂਟ ਕਰੀ ਜਾਊਗੀ, ਠੀਕ ਹੈ। ਅਤੇ ਨੈਕਸਟ ਆ ਗਿਆ SC caste ਦਾ ਸਰਟੀਫਿਕੇਟ ਅਪਡੇਟ ਕਰਵਾਇਆ ਜੀ ਉਸਦਾ ਨਹੀਂ, ਉਸ ਚੀਜ਼ ਦਾ ਅਗਰ ਕੋਈ ਤੁਸੀਂ ਚੀਜ਼ ਮਾਈਨਰ ਜਿਹੀ ਚੀਜ਼ ਅਪਡੇਟ ਕਰਵਾਈ ਆ, ਉਹਦਾ ਕੋਈ ਐਫੀਡੇਵਿਟ ਦੀ ਲੋੜ ਨਹੀਂ ਹੈਗੀ ਬਸ। ਪਰ ਜਿਹੜਾ ਆਪਣਾ ਪੁਰਾਣਾ ਸਰਟੀਫਿਕੇਟ ਆ, ਠੀਕ ਆ, ਅਤੇ ਆਪਣਾ ਨਿਊ ਸਰਟੀਫਿਕੇਟ ਜਿਹੜਾ ਤੁਸੀਂ ਅਪਡੇਟ ਕਰਵਾਇਆ, ਪੁਰਾਣਾ ਵੀ ਨਾਲ ਲੈ ਕੇ ਜਾਇਓ ਅਤੇ ਨਵਾਂ ਵੀ ਨਾਲ ਲੈ ਕੇ ਜਾਇਓ ਅਤੇ ਦੋਵਾਂ ਦੀਆਂ ਤਿੰਨ ਤਿੰਨ ਫੋਟੋ ਕਾਪੀਆਂ ਦੇ ਉੱਤੇ ਸਾਈਨ, ਅਤੇ ਇਸ ਚੀਜ਼ ਦਾ ਐਫੀਡੇਵਿਟ ਕਰਵਾਉਣ ਦੀ ਕੋਈ ਲੋੜ ਨਹੀਂ, ਠੀਕ ਹੈ। ਆਧਾਰ ਕਾਰਡ ਫੋਟੋ ਅਪਡੇਟ ਦਾ ਵੀ ਨਹੀਂ, ਇਸ ਚੀਜ਼ ਦਾ ਵੀ ਕੋਈ ਅਪਡੇਟ ਮਤਲਬ ਕਿ ਐਫੀਡੇਵਿਟ ਨਹੀਂ ਚਾਹੀਦਾ। ਆਧਾਰ ਕਾਰਡ ਇਹ ਮਤਲਬ ਕਿ ਔਨਲਾਈਨ ਸਾਰਾ ਕੁਛ ਅਪਡੇਟ ਹੋ ਜਾਂਦਾ, ਉਸ ਚੀਜ਼ ਲਈ ਕੋਈ ਚੱਕਰ ਨਹੀਂ ਹੈਗਾ ਅਗਰ ਤੁਸੀਂ ਫੋਟੋ ਅਪਡੇਟ ਕਰਵਾਈ ਆ। ਬਸ ਆਪਦਾ ਪੁਰਾਣਾ ਵੀ ਨਾਲ ਲੈ ਜਾਓ ਅਤੇ ਨਵਾਂ ਵੀ ਨਾਲ ਲੈ ਜਾਓ, ਠੀਕ ਹੈ। ਅਤੇ ਸਰ ਮੈਂ ਪੋਸਟ ਭਰਨ ਲੱਗੇ ਮੇਰਾ EWS ਨਹੀਂ ਬਣਿਆ ਹੋਇਆ ਸੀ, ਮੈਂ ਅਪਲਾਈ ਕਰਕੇ ਸਲਿੱਪ ਲਾ ਦਿੱਤੀ ਸੀ ਨਾਲ, ਹੁਣ ਮੇਰਾ 24-25 ਦਾ ਵੀ ਬਣ ਗਿਆ ਅਤੇ 25-26 ਦਾ ਕੋਈ ਸਲਿੱਪ ਦਾ ਤੇ ਨਹੀਂ ਚੱਕਰ। ਦੇਖੋ, ਕੋਈ ਸਲਿੱਪ ਦਾ ਨਹੀਂ ਚੱਕਰ, ਅਗਰ ਤੁਸੀਂ ਸਲਿੱਪ ਅਪਲੋਡ ਕਰੀ ਹੋਈ ਆ ਕੋਈ ਇਸ਼ੂ ਨਹੀਂ ਹੈਗਾ, ਸਲਿੱਪ ਦੇ ਵੀ ਬਸ ਨੰਬਰ ਹੀ ਹੁੰਦਾ। ਅਗਰ ਤੁਹਾਡੇ ਕੋਲ ਸਲਿੱਪ ਹੈ ਤੁਸੀਂ ਸਲਿੱਪ ਵੀ ਨਾਲ ਲੈ ਜਾਓ ਅਗਰ ਤੁਸੀਂ ਸਾਂਭੀ ਹੋਈ ਹੈ, ਅਤੇ ਬਾਕੀ ਸਰਟੀਫਿਕੇਟ ਤੁਸੀਂ ਨਾਲ ਲੈ ਕੇ ਜਾਣਾ ਅਤੇ ਇਹਨਾਂ ਦੀ ਤਿੰਨ ਤਿੰਨ ਫੋਟੋ ਕਾਪੀਜ਼। ਅਤੇ ਵੀਰ ਮੇਰਾ ਰੈਜ਼ੀਡੈਂਸ ਨਵੰਬਰ 2023 ਦਾ ਬਣ ਗਿਆ, ਚੱਲ ਜੂਗਾ ਸੁਵਿਧਾ ਸੈਂਟਰ ਵਾਲੇ? ਹਾਂਜੀ, ਜਿਹੜਾ ਤੁਹਾਡੇ ਦੇਖੋ ਕੋਈ ਵੀ ਸਰਟੀਫਿਕੇਟ ਅਗਰ 2 ਕੁ ਸਾਲ ਪੁਰਾਣਾ ਨਾ, 2 ਸਾਲ ਪੁਰਾਣੇ ਚੱਲ ਜਾਣਗੇ ਕੋਈ ਵੀ ਸਰਟੀਫਿਕੇਟ ਆ ਤੁਹਾਡਾ। ਅਗਰ ਹੁਣ ਵਿੱਚ 5-5 ਸਾਲ 6-6 ਸਾਲ ਪੁਰਾਣੇ ਲਈ ਫਿਰਦੇ ਨੇ, ਉੱਥੇ ਜਾ ਕੇ ਇਹ ਚੀਜ਼ ਦਾ ਇਸ਼ੂ ਹੋ ਜਾਂਦਾ ਕਈ ਵਾਰ, ਕੋਈ ਉਹਨਾਂ ਨੂੰ ਡਾਕੂਮੈਂਟ 'ਚ ਗੜਬੜ ਲੱਗਦੀ ਹੈ, ਤਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਜਿਹੜੇ ਰੈਜ਼ੀਡੈਂਸ ਹੋ ਗਏ ਜਾਂ ਤੁਹਾਡੇ ਸਰਟੀਫਿਕੇਟ ਅਪਡੇਟ ਮੰਗਦੇ ਨੇ ਉਹ, ਠੀਕ ਹੈ, ਵੀ ਅਪਡੇਟਡ ਹੋਣ, ਉਹ ਜ਼ਿਆਦਾ ਪੁਰਾਣੇ ਨਾ ਹੋਣ। ਅਤੇ ਆ ਗਿਆ ਸਰ ਰੈਜ਼ੀਡੈਂਸ ਸਰਟੀਫਿਕੇਟ 2022 ਦਾ ਨਵਾਂ ਬਣਾਉਣਾ ਚਾਹੀਦਾ, ਅਤੇ ਇਹਦੇ ਨਾਲ ਇੱਕ ਬੱਚੇ ਦਾ ਡਾਊਟ ਸੀ, ਮੇਰਾ ਵੀ 22 ਦਾ ਹੈ, ਕੋਈ ਚੱਕਰ ਤਾਂ ਨਹੀਂ? ਮੇਰਾ 20 ਦਾ ਹੈ। ਦੇਖੋ ਬਾਈ, ਆਹ ਜਿਹੜੇ ਤੁਹਾਡਾ ਦੀਪ ਜਿਹੜਾ ਤੁਹਾਡਾ 20 ਦਾ, ਇਹਨੂੰ ਅਪਡੇਟ ਕਰਵਾ ਲਓ, ਤੁਹਾਡੇ ਕੋਲ ਟਾਈਮ ਹੈ। ਤੁਸੀਂ ਲਾ ਲਓ ਵੀ 5 6 ਸਾਲ ਤੁਹਾਡੇ ਹੋਣ ਵਾਲੇ ਆ, 20 'ਚ ਵੀ ਕਦੋਂ ਪਤਾ ਤੁਸੀਂ ਮਤਲਬ ਕਿ ਕਦੋਂ ਬਣਾਇਆ ਹੋਊਗਾ, ਠੀਕ ਹੈ। ਤਾਂ ਇਸ ਚੀਜ਼ ਨੂੰ ਜਿਹੜੇ ਹੁਣ 22 ਵਾਲੇ ਦੇਖੋ ਤੁਹਾਡਾ ਚੱਲ ਜੂਗਾ, ਕੋਈ ਇਸ਼ੂ ਨਹੀਂ ਹੈਗਾ ਅਗਰ ਤੁਹਾਡੇ ਕੋਲ ਟਾਈਮ ਹੈ। ਜਿਹੜੇ ਇਸ ਚੀਜ਼ ਨਾਲ ਤਾਂ ਤੁਸੀਂ, ਮੈਂ ਤੁਹਾਨੂੰ ਇਹ ਚੀਜ਼ ਕਹਿਣਾ ਕਿ ਤੁਹਾਡੇ ਕੋਲ ਜਿਹੜਾ ਹੈਗਾ 20 ਤੋਂ 25 ਦਿਨਾਂ ਦਾ ਟਾਈਮ ਹੈਗਾ, ਤੁਸੀਂ ਇਹਨੂੰ ਅਪਡੇਟ ਕਰਵਾ ਲਓ। ਅਗਰ ਆ ਗਿਆ ਠੀਕ ਹੈ, ਅਪਡੇਟ ਕੀਤਾ ਹੋਇਆ ਉਦੋਂ ਤੱਕ, ਨਹੀਂ ਫਿਰ ਤੁਸੀਂ ਪੁਰਾਣੇ ਦਾ ਹੁਣ ਵੀ ਲੈ ਕੇ ਜਾਣੇ ਉਦੋਂ ਵੀ ਲੈ ਜਾਓਗੇ, ਅਪਡੇਟ ਕਰਵਾ ਲਓ ਤਾਂ ਇਸ ਚੀਜ਼ ਨੂੰ ਮਤਲਬ ਕਿ ਫਾਇਦੇ 'ਚ ਰਹੋਗੇ, ਠੀਕ ਹੈ। ਅਤੇ ਬਾਈ ਦੀਪ, ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤਾਂ ਅਪਡੇਟ ਜ਼ਰੂਰ ਕਰਵਾਇਓ, ਠੀਕ ਹੈ।
ਸਰ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ ਉਦੋਂ ਕਿਸੇ ਕੈਂਡੀਡੇਟ ਦੇ ਡਾਕੂਮੈਂਟ ਵਿੱਚ ਜੇ ਕੋਈ ਇਸ਼ੂ ਆਉਂਦਾ ਤਾਂ ਸਟਾਫ ਵਾਲੇ ਕੈਂਡੀਡੇਟ ਨੂੰ ਟਾਈਮ ਦੇਣਗੇ ਉਸ ਇਸ਼ੂ ਨੂੰ ਸੋਲਵ ਕਰਨ ਲਈ? ਦੇਖੋ ਜੀ, ਟਾਈਮ ਮਿਲ ਜੂਗਾ 3 ਦਿਨ, ਵੱਧ ਤੋਂ ਵੱਧ 4 ਦਿਨ, ਘੱਟੋ ਘੱਟ 1 ਤੋਂ 2 ਦਿਨ, ਇਸ ਤੋਂ ਜ਼ਿਆਦਾ ਟਾਈਮ ਨਹੀਂ ਮਿਲੂਗਾ। ਮਤਲਬ ਕਿ ਅਗਰ ਤੁਹਾਡਾ ਪਹਿਲੇ ਦਿਨ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ ਅਤੇ ਤੁਹਾਡਾ ਕੋਈ ਡਾਕੂਮੈਂਟ ਦੇ ਵਿੱਚ ਪ੍ਰੋਬਲਮ ਆ ਗਈ, ਤਾਂ ਤੁਹਾਨੂੰ ਉਨਾ ਕੁ ਟਾਈਮ ਮਿਲ ਜੂਗਾ ਕਿ ਜਿੰਨੇ ਦਿਨ ਬਾਕੀਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਚੱਲੂਗੀ, ਬਾਕੀਆਂ ਦੀ ਡੀਵੀ ਚੱਲੂਗੀ। ਇਹ ਨਹੀਂ ਹੈਗਾ ਤੁਹਾਨੂੰ 20 ਦਿਨ ਦੇ ਦੇਣਗੇ ਵੀ 20 ਦਿਨਾਂ ਬਾਅਦ ਆ ਕੇ ਡਾਕੂਮੈਂਟ ਸਬਮਿਟ ਕਰਵਾ ਜਾਓ। ਸਿਰਫ 4 ਕੁ ਦਿਨ ਤੁਸੀਂ ਮੰਨ ਕੇ ਚੱਲੋ, 3-4 ਦਿਨ, ਉਹ ਵੀ ਧੱਕੇ ਨਾਲ ਹੋ, ਅਗਰ ਤੁਸੀਂ ਕਹਿ ਕੂ ਕੇ ਲੈ ਲਓਗੇ ਤਾਂ ਬਸ, ਮਤਲਬ ਕਿ ਇੰਨਾ ਕੁ ਚਿਰ ਹੀ ਚੱਲ ਸਕਦਾ, ਇਹ ਤੋਂ ਵੱਧ ਨਹੀਂ। ਸਤਿ ਸ਼੍ਰੀ ਅਕਾਲ ਸਰ ਜੀ। ਸਰ, ਮੇਰਾ OBC ਦਾ ਸਰਟੀਫਿਕੇਟ 19/4/2023 ਦਾ ਬਣਿਆ ਹੋਇਆ ਹੈ ਕਿ ਨਹੀਂ? ਦੇਖੋ, ਕੋਈ ਚੱਕਰ ਨਹੀਂ ਗਾ, ਮਤਲਬ ਕਿ ਤੁਸੀਂ ਕਹਿ ਸਕਦੇ ਹੋ ਕਿ ਸਵਾ ਸਾਢੇ ਕੁ ਦੋ ਸਾਲ ਹੋਏ ਨੇ, 2.5 ਸਾਲ ਹੋ ਗਏ, ਠੀਕ ਹੈ। ਮਤਲਬ ਕਿ ਇਹਨੂੰ ਅਪਡੇਟ ਕਰਵਾਉਣ ਦੀ ਕੋਈ ਲੋੜ ਨਹੀਂ। ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਲਓ, ਪਰ ਠੀਕ ਹੈ, ਅਗਰ ਤੁਹਾਡੇ ਕੋਲ ਟਾਈਮ ਹੈ ਕਰਵਾ ਲਓ ਅਤੇ ਦੋ ਹੀ ਨਾਲ ਲੈ ਜਿਓ, ਠੀਕ ਹੈ। ਸਰ ਜੀ, ਮੇਰੀ ਈਮੇਲ ਗਲਤ ਹੋ ਗਈ ਸੀ, ਮੈਸੇਜ ਨਹੀਂ ਆਉਂਦਾ, ਉਸਦਾ ਕੋਈ ਹੱਲ ਹੋ ਸਕਦਾ? ਦੇਖੋ, ਹੁਣ ਇਸ ਈਮੇਲ ਦਾ ਕੋਈ ਹੱਲ ਨਹੀਂ ਹੋ ਸਕਦਾ। ਤੁਸੀਂ ਐਫੀਡੇਵਿਟ ਕਰਵਾ ਕੇ ਲੈ ਜਾਓ, ਮੇ ਬੀ ਹੋ ਸਕਦਾ ਉੱਥੇ ਤੁਹਾਡੀ ਈਮੇਲ ਉਹ ਅਪਡੇਟ, ਜਿਹੜੀ ਹੈਗੀ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਤੁਹਾਡੀ ਈਮੇਲ ਅਪਡੇਟ ਜਿਹੜੀ ਅਪਡੇਟ ਕਰ ਦੇਣ, ਠੀਕ ਹੈ। ਅਤੇ ਫਿਲਹਾਲ ਤਾਂ ਇਸਦਾ ਕੋਈ ਹੱਲ ਨਹੀਂ। ਜਿਹੜਾ ਤੁਹਾਡੇ ਕੋਲ ਨੰਬਰ ਹੈ, ਤੁਹਾਡੇ ਕੋਲ ਇੱਕ ਚੀਜ਼ ਚੱਲੀ ਜਾਂਦੀ ਹੈ ਤਾਂ ਉਹ ਵੀ ਠੀਕ ਹੈ, ਇੱਕ ਚੀਜ਼ 'ਤੇ ਹੀ ਮੈਸੇਜ ਆ ਜਾਂਦਾ, ਮਤਲਬ ਕਿ SMS ਛੇਤੀ ਆ ਜਾਂਦਾ ਈਮੇਲ ਨਾਲੋਂ, ਠੀਕ ਹੈ। ਅਤੇ ਬਾਕੀ ਤੁਸੀਂ ਉੱਥੇ ਜਦੋਂ ਜਾਓਗੇ ਉਹਨਾਂ ਨੂੰ ਦੱਸ ਦਿਓ ਅਤੇ ਆਪਦਾ ਐਫੀਡੇਵਿਟ ਕਰਵਾ ਕੇ ਲੈ ਜਾਓ ਕਿ ਸਰ, ਮੈਂ ਜਿਹੜੀ ਆਪਦੀ ਈਮੇਲ ਅਪਡੇਟ ਕਰਵਾਉਣੀ ਆ ਅਤੇ ਇਹ ਜਿਹੜੀ ਈਮੇਲ ਐਫੀਡੇਵਿਟ ਦੇ ਉੱਤੇ ਅਤੇ ਇਹ ਵੀ ਈਮੇਲ ਹੈ ਜਿਹੜੀ ਕਿਸੇ ਦੀ ਗਲਤ ਮਤਲਬ ਕਿ ਤਰੀਕੇ ਨਾਲ ਟਾਈਪਿੰਗ ਹੋਈ ਹੋਈ ਆ, ਤਾਂ ਇਸ ਚੀਜ਼ ਨੂੰ ਜਿਹੜਾ ਹੈਗਾ ਸੁਧਾਰਿਆ ਜਾਵੇ, ਠੀਕ ਹੈ। ਨੈਕਸਟ ਆ ਗਿਆ ਵੀਡੀਓ ਲੈਂਗੁਏਜ ਇਸ਼ੂ। ਇਹਦੇ ਇਸ਼ੂ ਇਹ ਜਿਹੜਾ ਹੈਗਾ, ਸੌਰੀ, ਮੈਂ ਸਾਰਿਆਂ ਨੂੰ ਪਹਿਲਾਂ ਹੀ ਦੱਸਤਾ ਕਿ ਜਿਹੜੇ ਬੱਚਿਆਂ ਨੂੰ ਵੀਡੀਓ ਲੈਂਗੁਏਜ ਇਸ਼ੂ ਆ ਰਿਹਾ ਤਾਂ ਉਹ ਜਾ ਕੇ ਆ ਨੀਚੇ ਬੱਚੇ ਨੇ ਦੱਸਿਆ ਵੀ ਹੋਇਆ, ਸੈਟਿੰਗ 'ਚ ਜਾ ਕੇ ਆਡੀਓ ਟਰੈਕ 'ਤੇ ਪੰਜਾਬੀ ਨੂੰ ਸਿਲੈਕਟ ਕਰੋ। ਸਰ, ਮੇਰੇ ਸਰਟੀਫਿਕੇਟ ਵਿੱਚ ਮਦਰ ਨੇਮ ਤਾਰਾ ਰਾਣੀ ਹੈ, ਬਟ ਉਹਨਾਂ ਦੇ ਸਾਰੇ ਡਾਕੂਮੈਂਟਸ ਵਿੱਚ ਤਾਰਾ ਕੌਰ ਹੈ। ਮੈਂ ਪੋਸਟ ਨੇਮ ਆਪਣੇ ਸਰਟੀਫਿਕੇਟ, ਬਸ ਅਗਰ ਤੁਸੀਂ ਆਪਣੇ ਸਰਟੀਫਿਕੇਟ ਦੇ ਨਾਮ ਨਾਲ ਤਾਰਾ ਰਾਣੀ ਭਰਿਆ ਕੋਈ, ਦੇਖੋ ਜੀ, ਜਿਹੜੇ ਉਹ ਤੁਹਾਡੀ ਮਦਰ ਦਾ ਨੇਮ ਹੈ, ਠੀਕ ਹੈ, ਉਹ ਤੁਹਾਡੇ ਸਰਟੀਫਿਕੇਟ ਨਾਲ ਮੈਚ ਹੋਣਾ ਚਾਹੀਦਾ। ਤੁਹਾਡੇ 10th ਦੇ, ਤੁਹਾਡੇ ਪਲੱਸ 2 ਹੋ ਗਿਆ, ਠੀਕ ਹੈ, ਤੁਹਾਡੇ ਮਤਲਬ ਕਿ ਆਧਾਰ ਕਾਰਡ, ਪੈਨ ਕਾਰਡ, ਜਿਹੜੇ ਵੀ ਤੁਸੀਂ ਸਰਟੀਫਿਕੇਟ ਲੈਣੇ, ਉਹਨਾਂ ਦਾ ਸਰਟੀਫਿਕੇਟ ਉੱਥੇ ਕੋਈ ਚੈੱਕ ਨਹੀਂ ਹੋਊਗਾ, ਸਿਰਫ ਤੁਹਾਡੇ ਸਰਟੀਫਿਕੇਟ ਚੈੱਕ ਹੋਣਗੇ। ਅਤੇ ਬਾਕੀ ਇਹਨਾਂ ਨੂੰ ਵੀ ਹੁਣ ਮਤਲਬ ਕਿ ਇਹ ਚੀਜ਼ ਵੀ ਤੁਹਾਨੂੰ ਸਮਝਣੀ ਚਾਹੀਦੀ ਹੈ, ਅਗਰ ਤੁਹਾਡੇ ਸਰਟੀਫਿਕੇਟ 'ਤੇ ਅਲੱਗ ਨੇਮ ਹੈ ਅਤੇ ਤੁਹਾਡੇ ਮਦਰ ਦੇ ਸਰਟੀਫਿਕੇਟ 'ਤੇ ਅਲੱਗ ਨੇਮ ਆ, ਤਾਂ ਤੁਸੀਂ ਪਹਿਲਾਂ ਵੀ ਇਹਨਾਂ ਚੀਜ਼ਾਂ ਨੂੰ ਦੇਖਣਾ, ਉਹਨਾਂ ਨੂੰ ਸੁਧਾਰੋ। ਹੁਣ ਵੀ ਤੁਹਾਡੇ ਕੋਲ ਟਾਈਮ ਹੈ, ਤੁਸੀਂ ਇਸ ਚੀਜ਼ ਨੂੰ ਸੁਧਾਰੋ। ਪਰ ਇਹ ਹਾਂ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਸਿਰਫ ਉਹ ਤੁਹਾਡੇ ਸਰਟੀਫਿਕੇਟ ਚੈੱਕ ਹੋਣਗੇ, ਤੁਹਾਡੇ ਪੇਰੈਂਟਸ ਦਾ ਉੱਥੇ ਕੋਈ ਸਰਟੀਫਿਕੇਟ ਨਹੀਂ ਚੈੱਕ ਹੋਊਗਾ, ਠੀਕ ਹੈ। ਸਰ, ਫੋਰਮ ਫਿਲਿੰਗ ਟਾਈਮ 'ਤੇ ਕਾਸਟ ਸਰਟੀਫਿਕੇਟ ਗਲਤੀ ਨਾਲ ਫਾਦਰ ਦਾ ਲੱਗ ਗਿਆ ਸੀ, ਉਹਦਾ ਕੋਈ ਇਸ਼ੂ ਤਾਂ ਨਹੀਂ? ਨਹੀਂ ਜੀ, ਕੋਈ ਇਸ਼ੂ ਨਹੀਂ ਹੈਗਾ, ਪਰ ਤੁਸੀਂ ਆਪਦਾ ਸਰਟੀਫਿਕੇਟ ਨਾਲ ਲੈ ਜਿਓ, ਠੀਕ ਹੈ। ਅਤੇ ਦੂਜੀ ਗੱਲ, ਐਫੀਡੇਵਿਟ ਕਰਵਾ ਕੇ ਲੈ ਜਿਓ ਕਿ ਜਿਹੜਾ ਹੈਗਾ ਮੇਰੀ ਜਗ੍ਹਾ 'ਤੇ ਮੇਰੇ ਫਾਦਰ ਦਾ ਜਿਹੜਾ ਕਾਸਟ ਸਰਟੀਫਿਕੇਟ ਲੱਗ ਗਿਆ ਸੀ ਆ, ਤਾਂ ਇਸ ਚੀਜ਼ ਨੂੰ ਜਿਹੜਾ ਹੈਗਾ ਮਤਲਬ ਕਿ ਇਸ ਚੀਜ਼ ਲਈ ਮੈਂ ਗਲਤੀ ਨਾਲ ਜ਼ਿੰਮੇਵਾਰ ਹਾਂ, ਠੀਕ ਹੈ। ਇੱਕ ਤਾਂ ਆਪਦਾ ਐਫੀਡੇਵਿਟ ਕਰਵਾ ਕੇ ਲੈ ਜਾਓ ਅਤੇ ਦੂਜਾ ਆਪਦਾ ਵੀ ਜਿਹੜਾ ਸਰਟੀਫਿਕੇਟ ਅਤੇ ਉਹਦੀ ਫੋਟੋ ਕਾਪੀਜ਼ ਨਾਲ ਲੈ ਕੇ ਵਗ ਜਾਓ ਅਤੇ ਆਪਦੇ ਜਿਹੜੇ ਫਾਦਰ ਦਾ ਸਰਟੀਫਿਕੇਟ ਲਾਇਆ, ਉਹਦੀਆਂ ਵੀ ਫੋਟੋ ਕਾਪੀਜ਼ ਨਾਲ ਲੈ ਜਾਓ, ਠੀਕ ਹੈ। ਸਰ, ਮੇਰੀ 10th ਮੈਂ ਰੀਪੇਅਰ ਤੋਂ ਪਾਸ ਕੀਤੀ ਸੀ, ਉਸ ਵਿੱਚ ਸਕੂਲ ਨੇਮ ਨਹੀਂ ਹੈ, PSEB board ਤੋਂ ਪਾਸ ਕੀਤੀ ਹੈ ਇਹ? ਨਹੀਂ ਜੀ, ਕੋਈ ਚੱਕਰ ਨਹੀਂ, ਕਿਉਂਕਿ ਰਿਪੇਅਰ ਵਾਲੇ ਕੇਸਾਂ ਦੇ ਵਿੱਚ ਇਹੀ ਹੁੰਦਾ, ਜਾਂ ਤਾਂ ਸਕੂਲ ਦਾ ਨੇਮ ਮਿਸਿੰਗ ਹੁੰਦਾ ਅਤੇ ਮਤਲਬ ਉਹ ਰਿਪੇਅਰ ਵਾਲਾ ਜਿਹੜਾ PSEB board ਦੇ ਵਿੱਚੋਂ ਹੀ ਸਾਰਾ ਕੁਛ ਆਉਂਦਾ, ਕਿਸੇ ਸਕੂਲ ਦੇ ਵਿੱਚੋਂ ਨਹੀਂ ਭਰਿਆ ਜਾਂਦਾ, ਠੀਕ ਹੈ। ਉਹ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਰ, ਮੈਂ ਤੋਂ 10th class ਦੇ ਕਾਸਟ ਦਾ ਸਰਟੀਫਿਕੇਟ ਫੋਰਮ ਫਿਲ ਕਰਨ ਟਾਈਮ ਲੱਗਿਆ ਸੀ, ਉਹ ਗੁੰਮ ਹੋ ਗਿਆ। ਅੱਛਾ, ਡੀ ਵਿੱਚ ਮੈਂ 10th class ਦੀ ਜੋ ਬੋਰਡ ਦੀ ਡੁਪਲੀਕੇਟ ਕਾਪੀ ਮੰਗਵਾਈ ਸੀ, ਓਰੀਜਨਲ ਵਾਂਗੂ ਹੀ ਸੀ, ਬਸ ਉਹ ਉੱਪਰ ਡੁਪਲੀਕੇਟ ਲਿਖਿਆ ਹੈ ਐਂਡ ਕਾਸਟ ਮੈਂ ਨਿਊ ਬਣਵਾਇਆ ਹੈ, ਐਫੀਡੇਵਿਟ ਲੈ। ਹਾਂਜੀ, ਇਸ ਚੀਜ਼ ਦਾ ਤੁਸੀਂ ਐਫੀਡੇਵਿਟ ਬਣਵਾ ਲਿਓ ਕਿ ਜਿਹੜਾ ਮੇਰਾ 10th ਦਾ ਸੀਗਾ ਅਤੇ ਜਿਹੜਾ ਮੈਂ ਕਾਸਟ ਦਾ ਸਰਟੀਫਿਕੇਟ ਅਪਲੋਡ ਕਰਿਆ ਸੀਗਾ, ਉਹ ਮੈਥੋਂ ਗੁੰਮ ਹੋ ਗਏ ਅਤੇ ਫਿਰ ਮੈਂ 10th ਦਾ ਓਰੀਜਨਲ ਡੁਪਲੀਕੇਟ ਸਰਟੀਫਿਕੇਟ PSEB board ਤੋਂ ਜਿਹੜਾ ਹੈਗਾ ਮਤਲਬ ਕਿ ਮੰਗਵਾਇਆ ਅਤੇ ਕਾਸਟ ਸਰਟੀਫਿਕੇਟ ਵੀ ਮੈਂ ਅਪਡੇਟ ਕਰਵਾਇਆ ਹੋਇਆ। ਤਾਂ ਜਿਹੜਾ ਹੈਗਾ ਮਤਲਬ ਕਿ ਇਸ ਚੀਜ਼ ਦਾ ਐਫੀਡੇਵਿਟ ਕਰਵਾ ਕੇ ਜ਼ਰੂਰ ਲੈ ਕੇ ਜਾਇਓ, ਠੀਕ ਹੈ। Sir, caste and residence certificate June 2023 'ਚ ਇਸ਼ੂ ਹੋਏ ਹੋਏ ਨੇ, ਅਪਡੇਟ ਕਰਵਾਉਣ ਦੀ ਲੋੜ ਤਾਂ ਨਹੀਂ? ਨਹੀਂ ਜੀ, ਕੋਈ ਚੱਕਰ ਨਹੀਂ ਹੈਗਾ। ਅਗਰ 2 ਸਾਲ ਹੋਏ ਨੇ, ਕੋਈ ਇਸ਼ੂ ਨਹੀਂ ਹੈਗਾ। ਅਗਰ ਟਾਈਮ ਹੈ ਕਰਵਾਉਣਾ, ਕਰਵਾ ਲਓ, ਪਰ ਇਸ ਚੀਜ਼ ਦਾ ਕੋਈ ਇਸ਼ੂ ਨਹੀਂ, ਚੱਲ ਜਾਣਗੇ, ਠੀਕ ਹੈ। ਮੇਰੀ ਮਾਰਕਸ਼ੀਟ CGPA ਵਿੱਚ ਹੈ, ਬਟ ਉੱਥੇ ਫੋਰਮ ਟਾਈਮ ਪਰਸੈਂਟੇਜ ਨਹੀਂ ਸੀ ਬਣ ਰਹੀ, ਉਹਦੇ ਨਾਲ ਤਾਂ ਮੈਂ ਨੰਬਰ ਫਿਲ ਕਰਤੇ ਸੀ ਉਸ ਦਾ ਅਕੋਰਡਿੰਗ। ਨਹੀਂ ਜੀ, ਕੋਈ ਇਸ਼ੂ ਨਹੀਂ ਹੈਗਾ, ਉਹ ਮਤਲਬ ਕਿ ਕੋਈ ਚੱਕਰ ਨਹੀਂ, ਤੁਸੀਂ ਇਸ ਤਰੀਕੇ ਨਾਲ ਹੀ ਮਤਲਬ ਜਿਵੇਂ ਵੀ ਹੈ ਠੀਕ ਹੈ ਸਭ ਕੁਛ, ਠੀਕ ਹੈ। ਸਰ ਜੀ, ਥੋੜ੍ਹਾ ਜਿਹਾ ਦੱਸਿਓ, ਡੀ ਵਿੱਚ ਸਾਡੇ ਡਾਕੂਮੈਂਟਸ ਹੀ ਲੱਗੂਗੇ ਜਾਂ ਫਿਰ ਫੈਮਿਲੀ ਵਿੱਚ ਵੀ ਕਿਸੇ ਹੋਰ ਦਾ ਵੀ ਲੱਗਣਗੇ? ਇੱਕ ਵਾਰ ਪੂਰੀ ਡਿਟੇਲ। ਦੇਖੋ ਜੀ, ਮੈਂ ਤੁਹਾਨੂੰ ਇਹ ਤੋਂ ਪਹਿਲਾਂ ਆਪਣੀ 4 ਤੋਂ 5 ਵੀਡੀਓ ਹੋ ਚੁੱਕੇ ਨੇ, ਮੈਂ ਹਰ ਵੀਡੀਓ ਦੇ ਵਿੱਚ ਮਤਲਬ ਕਿ ਇਸ ਤਰੀਕੇ ਦਾ ਕਿਸੇ ਨਾ ਕਿਸੇ ਬੱਚੇ ਦਾ ਡਾਊਟ ਆਉਂਦਾ ਅਤੇ ਇਸ ਚੀਜ਼ ਤੋਂ ਤੁਸੀਂ ਮਤਲਬ ਕਿ ਬੇਚਿੰਤ ਹੋ ਜਾਓ। ਤੁਹਾਡੇ ਪੇਰੈਂਟਸ ਦੇ, ਠੀਕ ਹੈ, ਤੁਹਾਡੇ ਮਦਰ ਫਾਦਰ, ਤੁਹਾਡੇ ਸਿਸਟਰ ਸੁਸਟਰ, ਕਜ਼ਨ, ਕੋਈ ਕਿਸੇ ਦਾ ਸਰਟੀਫਿਕੇਟ ਨਹੀਂ ਚੈੱਕ ਹੁੰਦਾ ਉੱਥੇ। ਸਿਰਫ ਤੁਹਾਡੇ 10th, plus 2 ਜਿਹੜੇ ਤੁਸੀਂ ਅਪਲੋਡ ਕੀਤੇ ਹੋਏ ਨੇ, ਜਿਹੜੇ ਤੁਸੀਂ ਫੋਰਮ ਫਿਲ ਅਪਲਾਈ ਕਰਨ ਵੇਲੇ ਅਪਲੋਡ ਕੀਤੇ ਸੀ, ਸਿਰਫ ਉਹੀ ਸਰਟੀਫਿਕੇਟ ਚੈੱਕ ਹੋਣਗੇ। ਤੁਹਾਡੇ ਹੋਰ ਕਿਸੇ ਰਿਲੇਟਡ, ਤੁਹਾਡੇ ਕੋਈ ਵੀ ਕੇਸ ਹੋਵੇ, ਕਿੰਨੀ ਮਤਲਬ ਕਿ ਉਹ ਕੇਸ ਹੋਵੇ, ਕਿਸੇ ਦਾ ਸਰਟੀਫਿਕੇਟ ਨਹੀਂ ਲੱਗਦਾ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ, ਸਿਰਫ ਇੰਨੀ ਸੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਅਗਰ ਕਿਸੇ ਬੱਚੇ ਨੂੰ ਡਾਊਟ ਹੁੰਦਾ, ਉਹ ਨੀਚੇ ਕਮੈਂਟ ਕਰ ਦਿਆ ਕਰੋ। ਵੈਸੇ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਹੜਾ ਹੈਗਾ ਤੁਹਾਡੇ ਸਾਰੇ ਬੱਚਿਆਂ ਦੇ ਰਿਪਲਾਈ ਦੇਵਾਂ, ਪਰ ਫਿਰ ਵੀ ਫਿਲਹਾਲ ਕਈ ਵਾਰ ਇਹ ਹੋ ਜਾਂਦਾ ਕਿ ਕਮੈਂਟ ਜ਼ਿਆਦਾ ਆਉਣ ਕਰਕੇ ਪਤਾ ਨਹੀਂ ਲੱਗਦਾ ਕਿ ਕਮੈਂਟ ਰੀਫਰੈਸ਼ ਹੋ ਜਾਂਦੇ ਆ, ਕਿ ਕਿਸੇ ਬੱਚੇ ਦਾ ਕਮੈਂਟ ਰਹਿ ਜਾਂਦਾ ਅਤੇ ਕਿਸੇ ਦਾ ਨਹੀਂ ਰਹਿੰਦਾ। ਤਾਂ ਮੈਂ ਜਿਹੜਾ ਹੈਗਾ ਉਸੇ ਕਰਕੇ ਜਿਹੜਾ ਵੀਡੀਓ ਦੇ ਥਰੂ ਤੁਹਾਡੇ ਕਮੈਂਟਾਂ ਦੇ ਰਿਪਲਾਈ ਕਰਦਾ, ਤਾਂ ਕਿ ਅਗਰ ਕਿਸੇ ਬੱਚੇ ਦਾ ਕਮੈਂਟ ਰਹਿੰਦਾ ਤਾਂ ਉਹ ਜਿਹੜਾ ਹੈਗਾ ਇਸੇ ਸਿਮੀਲਰ ਤਰ੍ਹਾਂ ਦੇ ਕਮੈਂਟ ਜਿਹੜੇ ਹੈਗੇ ਵੀਡੀਓ ਦੇ ਵਿੱਚ ਆ ਕੇ ਦੇਖ ਸਕੇ। ਅਤੇ ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.